ਆਮ ਆਦਮੀ ਪਾਰਟੀ ਨੇ ਬਾਹਰੀ ਪਾਰਟੀਆਂ ਦੇ ਲੀਡਰ ਤੇ ਵਰਕਰ ਸ਼ਾਮਲ ਕਰਨ ਨੂੰ ਲੈ ਕੇ ਛਿੜੇ ਵਿਵਾਦ ਨੂੰ ਠੱਲਣ ਦੀ ਕੋਸ਼ਿਸ਼ ਕੀਤੀ। ਪਾਰਟੀ ਨੇ ਇੱਕ ਤਿੰਨ ਮੈਂਬਰੀ ਪੈਨਲ ਦਾ ਗਠਨ ਕੀਤਾ, ਜੋ ਕਿਸੇ ਵੀ ਨਵੀਂ ਜੁਆਇਨਿੰਗ ਲਈ ਆਖਰੀ ਫੈਸਲਾ ਲਵੇਗਾ। ਇਸ ਪੈਨਲ 'ਚ ਪਾਰਟੀ ਦੇ ਕੌਮੀ ਸੰਗਠਨ ਦੇ ਸਕੱਤਰ ਦੁਰਗੇਸ਼ ਪਾਠਕ, ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਤੇ ਸਾਂਸਦ ਭਗਵੰਤ ਮਾਨ ਸ਼ਾਮਿਲ ਨੇ। ਪਾਰਟੀ ਤੋਂ ਬਰਖਾਸਤ ਜੱਸੀ ਜਸਰਾਜ ਨੇ ਪਾਰਟੀ ਦੇ ਇਸ ਫੈਸਲੇ ਤੇ ਚੁੱਕੇ ਸਵਾਲ।
ਉਦੋਂ ਵੀ ਤਾਂ ਅਸੀਂ ਇਹੀ ਕਹਿ ਰਹੇ ਸੀ, ਮੇਰੀਆਂ ਮੇਲਾਂ, ਮੇਰੇ ਮੈਸੇਜ ਚੈੱਕ ਕਰਿਓ ਕਿ ਬਾਈ ਜੀ, ਜਿਹੜਾ ਵੀ ਕੋਈ ਇਹੋ ਜਿਹਾ ਡਿਸੀਜਨ ਲੈਣਾ, ਉਹਦੇ 'ਚ ਸਾਨੂੰ ਵੀ ਕੰਸਲਟ ਕਰ ਲਿਓ, ਵਲੰਟੀਅਰਸ ਨੂੰ ਕੰਸਲਟ ਕਰ ਲਿਓ। ਆਮ ਆਦਮੀ ਪਾਰਟੀ ਪੇਜ ਦੇ ਉੱਤੇ ਉਸ ਬੰਦੇ ਦੀ ਜਿਹੜਾ ਕੋਈ ਦੂਜੀ ਪਾਰਟੀ ਚੋਂ ਆ ਰਿਹਾ ਜਾਂ ਕੋਈ ਬਿਊਰੋਕਰੈਟ ਆ ਰਿਹਾ, ਜਿਹੜਾ ਅਚਾਨਕ ਹੀ ਉਹਨੂੰ ਲੱਗਿਆ ਕਿ ਮੈਂ ਯਾਰ ਹੁਣ ਪੰਜਾਬ ਦੀ ਸੇਵਾ ਕਰਨੀ ਹੈ, ਤੇ ਉਹ ਬੰਦਿਆਂ ਦਾ ਕਿਹੋ ਜਿਹਾ ਰਿਕਾਰਡ ਹੈ, ਮੈਨੂੰ ਲੱਗਦਾ ਜਨਤਾ ਜ਼ਿਆਦਾ ਦੱਸ ਸਕਦੀ ਹੈ, ਉਸ ਏਰੀਏ ਦੇ ਲੋਕ, ਉਹ ਵਲੰਟੀਅਰ ਜ਼ਿਆਦਾ ਦੱਸ ਸਕਦੇ ਆ। ਤੁਹਾਨੂੰ ਰਿਕੁਐਸਟ ਕੀਤੀ ਸੀ ਕਿ ਆਮ ਆਦਮੀ ਪਾਰਟੀ ਪੇਜ ਤੇ ਉਹਦੀ ਫੋਟੋ ਪਾਓ ਤੇ ਉੱਥੋਂ ਦੀ ਫੀਡਬੈਕ ਲਓ। ਸ਼ਾਇਦ ਦੇਸ਼ ਵਿਦੇਸ਼ ਦੇ ਵਿੱਚ ਕੋਈ ਉਹਨੇ ਮੱਖਣੀਆਂ ਮਲਾਈਆਂ ਜਿਹੜੀਆਂ ਦੂਜੀਆਂ ਪਾਰਟੀਆਂ 'ਚ ਖਾਧੀਆਂ ਹੋਣ ਜਾਂ ਨੌਕਰੀ ਦੌਰਾਨ ਕਿਸੇ ਅਫਸਰ ਨੇ ਰਿਸ਼ਵਤਾਂ ਲਈਆਂ ਹੋਣ, ਉਹ ਅੱਜ ਸਾਡੀ ਪਾਰਟੀ 'ਚ ਕਹਿੰਦਾ ਹੋਵੇ ਮੈਂ ਤਾਂ ਚਿੱਟਾ ਬਗਲਾਂ ਬਾਈ, ਮੇਰੇ ਤੇ ਤਾਂ ਕੋਈ ਦਾਗ ਨਹੀਂ। ਕੀ ਪਤਾ ਲੋਕ ਜ਼ਿਆਦਾ ਬੈਟਰ ਦੱਸ ਦੇਣ ਕਿ ਬਾਈ ਇਸ ਬੰਦੇ ਦਾ ਕਰੈਕਟਰ ਇਹ ਹੈ। ਆਓ ਪੰਜਾਬ ਦੀ ਇੱਜ਼ਤ ਲਈ ਹੁਣ ਵੀ ਲੋਕਾਂ ਤੋਂ ਪੁੱਛ ਕੇ ਆਪਾਂ ਰਾਏ ਲਈਏ, ਆਪਣੇ ਉੱਤੇ ਬੋਝ ਹੀ ਕਿਉਂ ਲਈਏ? ਕਿਉਂ ਭਗਵੰਤ ਮਾਨ ਆਪਣੇ ਉੱਤੇ ਬੋਝ ਲਵੇ ਕਿਸੇ ਕਰਪਟ ਬੰਦੇ ਦਾ? ਕਿਉਂ ਸੁੱਚਾ ਸਿੰਘ ਛੋਟੇਪੁਰ ਬੋਝ ਲਵੇ ਜਾਂ ਸੰਜੇ ਸਿੰਘ ਜਾਂ ਦੁਰਗੇਸ਼ ਬੋਝ ਲਵੇ ਕਿ ਯਾਰ ਉਹਨਾਂ ਤੋਂ ਕੋਈ ਗਲਤੀ ਨਾਲ ਬੰਦਾ ਗਲਤ ਜੁਆਇਨ ਕਰਵਾ ਕਰਵਾ ਹੋ ਗਿਆ? ਜਿਹੜੇ ਪਹਿਲਾਂ ਜੁਆਇਨ ਕਰਵਾ ਲਏ, ਕੀ ਇਹ ਰੂਲ ਉਹਨਾਂ ਤੇ ਵੀ ਲਾਗੂ ਨਹੀਂ ਹੋਣਾ ਚਾਹੀਦਾ? ਆਓ ਉਹਨਾਂ ਦੀਆਂ ਵੀ ਫੋਟੋਆਂ ਪਾਈਏ। ਕਿਤੇ ਕੋਈ ਗਲਤੀ ਹੋਈ ਹੈ ਤੇ ਅੱਜ ਦਰੁਸਤ ਕਰ ਲੈਂਦੇ ਆ। ਜੇ ਅੱਜ ਇਹ ਕਮੇਟੀ ਬਣਾਈ ਹੈ ਤੁਸੀਂ, ਇਹਦਾ ਮਤਲਬ ਤੁਸੀਂ ਕਿਤੇ ਨਾ ਕਿਤੇ ਤਾਂ ਸਹਿਮਤ ਹੋ ਕਿ ਯਾਰ ਲੋਕਾਂ ਨੇ ਕਿਤੇ ਨਾ ਕਿਤੇ ਵਿਦਰੋਹ ਵੀ ਕੀਤਾ ਆ, ਜੱਸੀ ਦੀ ਆਵਾਜ਼ ਨੂੰ ਕਈਆਂ ਨੇ ਹਾਮੀ ਵੀ ਭਰੀ ਹੈ ਕਿ ਮੁੰਡਾ ਸਹੀ ਕਹਿੰਦਾ ਸੀ।